ਤੋ ਤੁਹਾਡੇ ਜੇ ਕਿਸੇ ਦੇ ਪ੍ਰਿਯਜਨ ਨੂੰ, ਕਿਸੇ ਦੇ ਖਾਸ ਬੰਦੇ ਨੂੰ, ਦੋਸਤ ਨੂੰ, ਮਿੱਤਰ ਨੂੰ, ਭੈਣ ਨੂੰ, ਭਰਾ ਨੂੰ, ਮਾਤਾ ਪਿਤਾ, ਬੇਟੇ ਨੂੰ ਰੀੜ੍ਹ ਦੀ ਹੱਡੀ ਦੀ ਸੱਟ ਵੱਜੀ ਹੈ, ਥੱਲੇ ਪਾਸੇ ਨਹੀਂ ਚੱਲ ਰਹੇ, ਪੈਰ ਨਹੀਂ ਚੱਲ ਰਹੇ ਜਾਂ ਹੱਥ ਨਹੀਂ ਚੱਲ ਰਹੇ, ਸਾਡੇ ਨਾਲ ਸੰਪਰਕ ਕਰੋ। ਨੰਬਰ ਸਾਡੇ ਥੱਲੇ ਚੱਲ ਰਿਹਾ ਹੈ। ਲੇਕਿਨ ਪਲੀਜ਼ ਬੇਨਤੀ ਹੈ, ਕਾਲ ਜੋ ਹੈ ਨਾ ਦਸ ਵਜੇ ਤੋਂ ਲੈ ਕੇ ਸਵੇਰੇ ਸ਼ਾਮ ਦੇ ਪੰਜ ਵਜੇ ਦੇ ਵਿੱਚ ਕਰੋ। ਵੀਡੀਓ ਸ਼ੇਅਰ ਕਰਨਾ ਜ਼ਰੂਰੀ ਹੈ ਆਪਣੇ ਆਪ ਨੂੰ, ਬਹੁਤ ਜ਼ਰੂਰੀ।
ਹਾਂਜੀ ਹਾਂਜੀ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ।
ਤੁਸੀਂ ਵੀ ਇੱਥੇ ਵੀਡੀਓ ਦੇਖਿਓ, ਜਦੋਂ
ਹਾਂ, ਹਾਂਜੀ ਹਾਂਜੀ, ਮੈਂ ਵੀਡੀਓ ਵੇਖ ਕੇ ਇੱਥੇ ਆਇਆ ਸੀ।
ਦੇਖ ਕੇ ਹੌਸਲਾ ਆਇਆ,
ਬਹੁਤ ਹੋਟਲ ਆਇਆ, ਮੈਂ ਤੁਹਾਨੂੰ ਸ਼ਾਂਤੀ ਦੇ ਤੌਰ ਤੇ ਸਾਡੇ ਵੀ ਇੱਥੇ ਹੋ ਗਿਆ ਜੀ, ਇਲਾਜ ਹੋ ਗਿਆ ਸਾਡਾ ਇੱਥੇ ਵੀ।
ਤੁਹਾਨੂੰ ਲੈਣ ਵੀ ਗਏ ਸੀਗੇ।
ਹਾਂਜੀ, ਅਸੀਂ ਲੈ ਆਏ।
ਜੇ ਤੁਸੀਂ ਢਾਈ ਤਿੰਨ ਸੌ ਕਿਲੋਮੀਟਰ ਤੋਂ ਕੋਈ ਤੁਹਾਡੇ ਕੋਲ ਪੈਸੇ ਦੀ ਦਿੱਕਤ ਆ, ਤੁਹਾਨੂੰ ਲੈਣ ਵੀ ਆਉਂਦੇ ਆ। ਬ੍ਰੈਡ ਪਕੌੜੇ ਬਣਨ ਲੱਗੇ, ਖਾਂਦੇ ਫਿਰ। ਹਾਂ, ਸੰਗਤ ਨੂੰ ਕੁਛ ਕਹਿਣਾ ਹੈ? ਇਸ਼ਾਰੇ ਇਸ਼ਾਰਿਆਂ ਨਾਲ ਦੱਸ ਦੇ, ਜਿੰਨਾ ਵੀ ਦੱਸ ਸਕਦਾ। ਤੁਸੀਂ ਸਮਝ ਪਾਉਂਦੇ ਕਿਆ ਕਹਿ ਰਹੇ? ਕੁਛ ਜਦੋਂ ਹੈ ਖਿਲਾਰੀ ਭਾਵੇਂ ਮੂੰਹ ਤੋਂ ਨਹੀਂ ਬੋਲ ਪਾ ਰਿਹਾ, ਭਾਵੇਂ ਹੱਥਾਂ ਪੈਰਾਂ ਤੋਂ ਘੱਟ ਸਮਰੱਥ ਹੈ, ਲੇਕਿਨ ਦਿਮਾਗੀ ਤੌਰ ਤੇ ਪੂਰਨ ਸਮਰੱਥ ਹੈ ਜੀ, ਪੂਰਾ ਚੱਲਦਾ ਹੈ, ਕੋਈ ਇਸ਼ੂ ਨਹੀਂ ਹੈਗਾ। ਜਿੰਨੇ ਕਿ ਤੁਸੀਂ ਸਿਆਣੇ ਹੋ ਨਾ, ਉਸ ਤੋਂ ਦੋ ਕਦਮ ਜ਼ਿਆਦਾ ਹੀ ਸਿਆਣਾ ਹੋਣਾ। ਗਲਤ ਤਾਂ ਨਹੀਂ ਕਹਿ ਰਿਹਾ ਮੈਂ? ਹਾਂ, ਸਿਆਣਾ ਪੂਰਾ। ਕਿਆ ਕਰ ਰਹੇ ਹੋ ਭੈਣੇ?
ਪਾਣੀ ਦੀ ਵੀਡੀਓ ਦੇਖਣੀ ਕਰ।
ਵੀਡੀਓ ਐਡੀਟਿੰਗ ਕਰ ਰਹੇ ਹੋ ਗੁਰਬਾਣੀ ਦੀ? ਹਾਂ, ਬਰਨਾਲੇ ਤੋਂ ਸੀਗੇ ਨਾ ਤੁਸੀਂ, ਹਨਾ?
ਹਾਂਜੀ। ਹਾਂਜੀ।
ਅਮਨ ਭੈਣ ਗੁਰਬਾਣੀ ਵੀਡੀਓ ਵੀ ਐਡਿਟ ਕਰਦੀ ਹੈ ਔਰ ਜਾਂ ਇਹ ਆਪਣੇ ਘਰਦਿਆਂ ਨੂੰ ਫਾਈਨੈਂਸ਼ੀਅਲ, ਆਰਥਿਕ ਪੱਖੋਂ ਸਪੋਰਟ ਕਰਦੀ ਹੈ।
ਵੀਡੀਓ ਐਡੀਟਿੰਗ ਆਡੀਓ ਕੱਟ ਕਰਕੇ ਫਿਰ ਉਹ ਟੈਕਸਟ ਲਗਾ ਕੇ ਪੂਰੀ।
ਇਹ ਗੁਰਬਾਣੀ ਹੈ,
ਹਾਂਜੀ, ਇਹ ਦੇਖ ਕੇ ਇਹਦਾ ਆਡੀਓ ਕੱਟ ਕਰ ਰਹੇ, ਇੱਕ ਤੁਹਾਨੂੰ ਕੰਪਲੀਟ ਹੋ ਗਿਆ, ਫਿਰ ਇਸ ਤੋਂ ਬਾਅਦ ਇਹ ਟੈਕਸਟ ਲੈ ਕੇ ਫਿਰ ਇਹਦੀ ਪੂਰੀ ਵੀਡੀਓ ਬਣਾਉਣੀ।
ਬਹੁਤ ਹੀ ਸ਼ਾਨਦਾਰ, ਬਹੁਤ ਹੀ ਸ਼ਾਨਦਾਰ। ਬੈਠੋ, ਠੀਕ ਹੋ ਗਿਆ, ਚਲੋ ਬਹੁਤ।
ਹਾਂਜੀ, ਵੈਸੇ।
ਮਾਤਾ ਜੀ ਕਸ਼ਮੀਰ ਤੋਂ ਨੇ, ਹੈ ਨਾ? ਠੀਕ ਹੋ? ਬਾਤ ਆ ਗਏ, बहुत अच्छे ना। हाँ जी, जख्म कैसा इनका?
बैक वाला एटी परसेंट ठीक है, साइड वाला आप फिफ्टी सिक्सटी ले सकते हैं।
क्योंकि वो हिलते हैं वहां पे, है ना, बोन हिलती है ना।
हाँ।
आप कश्मीर के कौन से जिले से थे?
नंबर से आए।
उधमपुर से। मैं उधमपुर शहर में रहा हूँ, पता है, दो साल।
अच्छा, क्या काम करते हैं?
हाँ, मेरे डैडी आर्मी में थे, I P S में, तो मैं वहाँ दो साल रहा हूँ उधमपुर शहर में, उन्नीस सौ नब्बे में।
अच्छा।
हाँ, उन्नीस सौ नब्बे में वहाँ पर आर्मी।
अच्छा।
ਇਹਨਾਂ ਦੀ ਬੇਟੀ ਆਈ ਹੈ ਨਾਲ ਇਹਨਾਂ ਦੇ, ਹਨਾ, ਕਸ਼ਮੀਰ ਤੋਂ। ਕਾਫੀ ਟਾਈਮ ਤੋਂ ਬੇਟੀ ਸੇਵਾ ਸਹਿਯੋਗ ਕਰ ਰਹੀ ਹੈ। ਬਹੁਤ ਧੰਨਵਾਦ ਹੈ ਭੈਣ ਦਾ ਵੀ, ਸਾਡੇ ਨਾਲ ਵੀ ਸੇਵਾ ਸਹਿਯੋਗ ਕਰਦੀ ਹੈ। ਮਾਤਾ ਜੀ ਦਾ ਬਹੁਤ ਧੰਨਵਾਦ ਹੈ। ਕਸ਼ਮੀਰ 'ਚ ਲਗਾਤਾਰ ਪੇਸ਼ੈਂਟ ਅਪਰੋਚ ਕਰ ਰਹੇ ਨੇ। ਦਿਲਦਾਰ ਅਹਿਮਦ ਦੋਸਤ ਹੈਗੇ ਉਹ। ਹਾਂਜੀ, ਆਪ ਕੈਸੇ ਹੋ? मैंने सुना बहुत शरारतें करते हो।
हाँ, तंग करती है मुझे।
हाँ, पिटाई हुई थी कल इसकी? ਭੈਣ ਛੋਟੀ ਥੋੜੀ ਜੀ ਸ਼ਰਾਰਤਾਂ ਜ਼ਿਆਦਾ ਕਰਦੀ ਹੈ, ਕੁਝ ਗੱਲਾਂ ਸਮਝਾਉਣੀਆਂ ਨੇ ਤਾਂ ਅੱਜ ਨਾਲ ਤੱਕ। ਹਾਂਜੀ, कैसे हो?
हाँ।
कैसे हो?
मेरा
मैं मैं बहुत टाइम से बिजी चल रहा था, इसलिए मैं आ नहीं पाया ज्यादा।
आंटी कह रही है मेरे को इंजेक्शन लगा दो मरने के लिए।
इस बात का? मरना है? नहीं नहीं, क्यों मरना है? नहीं, कमजोर है आंटी।
बूढ़ी हो रही है आंटी, बूढ़े हो रहे हैं।
हाँ, बूढ़े हो रहे हैं। हाँ, ऐसे मत दिल छोटा करो। अशोक को बुलाओ, मिलने आएगा वो? बुलाओ। हाँ, मैं आपकी अभी आधे घंटे में बात करता हूँ, ठीक है? थोड़ी देर दो। ਕੀ ਹਾਲ ਚਾਲ ਨੇ? ਚਾਹ ਪੀ ਲਈ ਸਵੇਰ ਦੀ ਕਿ ਨਹੀਂ? ਹੈਂ, ਚਾਹ ਪੀ ਲਈ? ਬਹੁਤ ਵਧੀਆ। ਰੋਟੀ 'ਚ ਕਿਆ ਖਾਧਾ? ਹੈਂ, ਚਾਹ ਨਾਲੇ ਰੋਟੀ ਖਾ ਲਈ ਨਾ? ਚਲੋ ਬਹੁਤ ਵਧੀਆ। ਕਿਆ ਕਰਨ ਚੱਲੇ ਸੀ ਹੁਣ? ਚਲੋ ਚਲੋ, ਵਧੀਆ ਜੀ ਵਧੀਆ, ਬਹੁਤ। ਹਾਂ,
ਦਰਦ ਹੋ ਰਿਹਾ।
ਦਰਦ ਹੋ ਰਿਹਾ।
ਇੱਕ ਜਿਹੜੇ ਉਦਣ ਗਿਰ ਗਈ ਤੇ ਨਾ ਤੇ ਉਹਨੇ ਨਹਾਣੇ ਨਹਾਉਣ ਲੱਗੀ ਸੀ, ਪਾਣੀ ਬਾਲਟੀ ਪਰ ਵੱਜਿਆ।
ਅੱਛਾ, ਤੁਸੀਂ ਗਏ ਸੀ ਨਾਲ? ਹਾਂਜੀ। ਕਿੰਨੇ? ਅੱਛਾ ਵੀ ਤੁਸੀਂ ਨਾਲ ਗਏ ਸੀ ਮਾਤਾ ਨੂੰ ਲੈਣ ਲਈ। ਹੁਣ ਮੈਨੂੰ ਆਪ ਦੱਸ ਦਿਓ, ਮਾਤਾ ਦੇ ਕੋਲ ਕਿੰਨੀ ਜ਼ਮੀਨ ਸੀ, ਕਿੰਨੇ ਘਰ ਬਣੇ ਹੋਏ ਕਿਸੇ ਜ਼ਮਾਨੇ 'ਚ?
ਨੀਅਰ ਅਬਾਊਟ ਕਰੋੜਾਂ ਦੀ ਸੰਪਤੀ।
ਕਰੋੜਾਂ ਦੀ ਸੰਪਤੀ ਸੀ। ਉਹ ਜਿਹੜੀ ਖੁਸ਼ਵੰਤ ਆਂਟੀ ਬਾਹਰ ਪਈ ਹੈ ਨਾ, ਉਹਦੇ ਕੋਲ ਵੀ ਬਹੁਤ ਜ਼ਮੀਨ ਸੀ। ਮਾਤਾ ਕੋਲ ਕਰੋੜਾਂ ਦੀ ਸੰਪਤੀ ਸੀ। ਸਭ ਦਾ ਇਹ ਹਾਲ ਨੇ। ਕਿੰਨੇ ਧਨਾੜ ਸਾਡੇ ਕੋਲ ਪੂਰੇ ਹੋਏ ਨੇ। ਨਾਲ ਜੁੜਿਆ ਕਰੋ। ਤੁਸੀਂ ਦੇਖ ਰਹੇ ਹੋ ਪੂਰਾ ਉੱਪਰ ਤੱਕ ਬਣਿਆ ਹੋਇਆ ਨਾ ਲਾਸਟ।